ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਲੈ ਬਈ ਸਾਰਿਆਂ ਨੂੰ, ਤੁਹਾਨੂੰ ਅੱਜ ਨਵੀਂ ਚੀਜ਼ ਦਿਖਾ ਰਹੇ ਆ। ਇਹ ਹੈਗੀ ਤੁੰਗ ਹਵੇਲੀ। ਦੇਖੋ ਜਰਾ ਅੱਜ ਕੀ ਨੇ ਸ਼ੌਂਕ। ਇਹ ਸਰਦਾਰ ਅਵਤਾਰ ਸਿੰਘ ਜੀ ਤੁੰਗ ਆ ਰਹੇ ਨੇ। ਇਹ ਕਾਕਾ ਸਾਡਾ। ਲਓ ਆ ਸਰਦਾਰ ਜੀ ਦੇਖੋ, ਇਹ ਨੇ ਗਹੌਰ ਪਿੰਡ ਦੇ ਸਰਦਾਰ ਅਵਤਾਰ ਸਿੰਘ ਤੁੰਗ। ਸਤਿ ਸ੍ਰੀ ਅਕਾਲ ਜੀ।
ਕਾਲ ਸਤਿ ਸ਼੍ਰੀ ਅਕਾਲ।
ਹੁਣ ਬਈ ਮੈਨੂੰ ਫਿਲਮ ਬਣਾਉਣ ਦਿਓ, ਤੁਸੀਂ ਇਹਨਾਂ ਨਾਲ ਗੱਲਾਂ ਮਾਰੋ, ਮੈਂ ਮਿੱਤਰਾਂ ਨੂੰ ਦਿਖਾਉਣੀ ਹੈ। ਲਓ ਬਈ, ਤੁਹਾਨੂੰ ਅੱਜ ਮਿੱਤਰੋ ਇਹੋ ਜਿਹੀਆਂ ਚੀਜ਼ਾਂ ਦਿਖਾਵਾਂਗੇ। ਇੱਥੇ ਆ ਕੇ ਓਸਵਾਲ ਵਾਲੇ ਨਾ ਜੇ ਲਾਲੇ ਆ ਜਾਣ, ਉਹਨਾਂ ਦਾ ਵੀ ਗੁੱਸ ਪੈ ਜਾਵੇ। ਕਿਉਂ ਰਵੀ, ਓਸਵਾਲ ਵਾਲਾ ਜੇ ਲਾਲਾ ਇੱਥੇ ਆ ਜਾਵੇ, ਉਹਨੇ ਕਹਿਣਾ ਵੀ ਸਰਦਾਰ ਜੀ ਇਹਦੇ ਨਾਲ ਸਾਡੀ ਪਟਾ ਲਓ ਦਸ ਹਜ਼ਾਰ ਵਾਲੀ ਕੋਠੀ, ਦਸ ਹਜ਼ਾਰ ਗਜ ਵਾਲੀ, ਹਨਾ। ਲਓ ਤੁਹਾਨੂੰ ਵੀਰ ਜੀ, ਤੁਸੀਂ ਨਾ ਅੱਜ ਉਹ ਗੱਡੀਆਂ ਖੋਲ ਦਿਓ ਜਿਹੜੇ ਆਪਣੇ ਕਿੱਥੇ ਨੇ ਸਾਲੀਆਂ, ਫਿਰ ਹਨੇਰਾ ਨਾ ਹੋ ਜਾਵੇ।
ਖੋਲ ਦੇ, ਆਓ ਤੁਸੀਂ, ਆ ਜਾਓ।
ਇਹ ਸਰਦਾਰਾਂ ਦੀਆਂ ਵੀ ਆਪਣੀਆਂ ਗੱਡੀਆਂ ਨੇ, ਗੱਡੀਆਂ ਬਹੁਤ ਨੇ ਸਰਦਾਰਾਂ ਕੋਲੇ। ਹੁਣ ਤੁਹਾਨੂੰ ਦਿਖਾਉਣੇ ਆ ਜਰਾ, ਕਿਆ ਬਾਤ ਹੈ। ਲੈ ਵੀ ਸਰਬਜੀਤ ਵੀਰ ਜੀ, ਅਸੀਂ ਇਦਾਂ ਹੀ ਨਹੀਂ ਸੀ ਕਹਿੰਦੇ। ਆ ਦੇਖੋ ਉੱਨੀ ਸੌ ਤੇਤਾਲੀ, ਤੇ ਤੁਸੀਂ ਹੁਣ ਇੱਥੇ ਦੇਖੋ ਵੀ ਨਜ਼ਾਰੇ ਕਿਹੜੇ ਕਿਹੜੇ ਨੇ। ਆ ਲਓ
ਨਹੀਂ, ਉਹ ਗੱਡਾ।
ਲਓ ਜੀ, ਹਰ ਚੀਜ਼ ਦੇਖੋ। ਤੁਹਾਨੂੰ ਤਾਂ ਇੱਕ ਇੱਕ ਚੀਜ਼ ਦਿਖਾ ਦਵਾਂ ਮੈਂ। ਲਓ ਦੇਖੋ, ਆ ਗੱਡਾ ਖੜਾ, ਇਹਦੇ ਨਾਲ ਦਾ ਗੱਡਾ ਨਾ ਕਿਤੋਂ ਲੱਭ ਜਵੇ ਤਾਂ ਦੱਸਿਓ।
ਨਹੀਂ, ਇਹ ਉਹਦੇ ਵੱਡੇ, ਉਹਦੇ ਵੱਡੇ।
ਹੈ ਮਾਲ ਬਹੁਤ ਨੇ। ਆ ਦੇਖੋ ਪਈਆਂ ਤੰਗਲੀਆਂ, ਪੰਜਾਲੀਆਂ, ਜਵਾਕਾਂ ਨੂੰ ਪਤਾ ਨਹੀਂ ਹੋਣਾ। ਦੇਖੋ ਮੰਜੇ ਆ ਇੱਕ ਉਹ ਵੀਰ ਜੀ ਆ ਕੀ ਆ?
ਪਹਿਲਾਂ ਇਹ ਕੈਰੋਸਿਨ ਆਇਲ ਵਾਲਾ ਹੀਟਰ ਹੈ।
ਹਾਂ, ਕੈਰੋਸੀਨ ਆਇਲ ਵਾਲਾ ਹੀਟਰ ਆ ਤੇ ਚੱਲਦੇ ਨੇ, ਐਵੇਂ ਨਾ ਕਿਤੇ ਕਬਾੜ ਕਬੂੜ ਸਮਝ ਲਿਓ। ਆ ਮਧਾਣੀ ਆ। ਆ ਦੇਖੋ, ਹੁਣ ਅੱਜ ਤਾਂ ਪਿਓ ਦੇ ਪੁੱਤਰੋ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਂਗਾ। ਲੈ ਬਈ ਆ ਦੇਖੋ ਹਵੇਲੀ, ਗੱਡੀਆਂ ਦਿਖਾਉਣੇ ਆ ਵੀਰ ਜੀ ਦੇ। ਵੀਰ ਜੀ ਉਹ ਪਹਿਲੋਂ ਤਾਂ ਉਹ ਦਿਖਾਓ ਰਸ਼ੀਅਨ ਟਰੱਕ।
ਉਹ ਕਿਹੜਾ?
ਹਰਸ਼ ਨੇ ਚੀਕਾਂ ਮਾਰੀ ਜਾਂਦਾ ਉਦੋਂ ਦਾ ਕਰਨਲ ਬਾਲੀ ਨੂੰ ਕਹਿੰਦਾ ਅੰਕਲ, ਹਾਂ ਹਾਂ ਅੰਕਲ ਸਾਨੂੰ ਤਾਂ ਰਸ਼ੀਅਨ ਟਰੱਕ ਲੈ ਕੇ ਦਿਓ।
ਇੱਧਰ ਆਓ, ਇੱਧਰ।
ਆ ਦੇਖੋ ਬਈ, ਇਹ ਨੇ ਵੀਰ ਜੀ ਦਾ ਰਸ਼ੀਅਨ ਟਰੱਕ।
ਪਤਾ ਨਹੀਂ ਬਾਹਰ।
ਇਹ ਇਹ ਤਾਂ ਹੈਗਾ ਵਨ ਟਨ ਨਿਸ਼ਾਨ।
ਇਹ ਵਨ ਟਨ ਨਿਸ਼ਾਨ, ਉਹ ਉਹ ਖੜਾ।
ਆਹ ਬੜਾ।
ਆ ਦੇਖੋ, ਆ ਕੇ ਦੇਖੋ, ਆ ਸਭ ਕੁਝ ਇੱਥੇ ਵੀਰ ਜੀ ਦਾ।
ਆ ਹਾਂਜੀ, ਸ਼ਾਰਟ ਦੇਖਿਓ ਐਮਬਲਮ
ਮਜ਼ੇ ਦੀ ਗੱਲ ਤਾਂ ਇਹ ਆ ਬਈ ਸਭ ਕੁਝ ਸਟਾਰਟ ਆ। ਸਰਦਾਰ ਜੀ ਦੀ ਐਨਰਜੀ ਦੇਖੋ ਤੁਸੀਂ, ਸਟਾਰਟ ਕਰਦੇ ਨੇ, ਸਟਾਰਟ ਪੈਟਰੋਲ ਨੇ। ਓਏ ਹੋਏ ਵੀਰ ਜੀ, ਆਹ ਲਿਆਂਦਾ ਨਵਾਂ ਹੀ ਆ ਯਾਰ। ਓ ਯਾਰ ਵੀਰ ਜੀ, ਓ ਯਾਰ ਇਹ ਤਾਂ ਜਮਾਂ ਹੀ ਨਵਾਂ ਮਿਲ ਗਿਆ ਹੈ। ਓਏ ਹੋਏ ਹੋਏ, ਓ ਵੀਰ ਜੀ, ਹੂੰ ਹੂੰ ਹੂੰ
ਇਹ ਹਵਾ ਵੀ ਆਪਦੀ ਆਪ ਭਰਦਾ, ਹਵਾ ਬਾਹਰੋਂ ਨਹੀਂ ਭਰਾ ਸਕਦੇ ਇਹ 'ਚ ਆਪਾਂ। ਵੀ ਜੇ ਕਹੀਏ ਜਾ ਕੇ ਆਪਾਂ ਆਪਾਂ ਹਵਾ ਭਰਾ ਲਾਂਗੇ ਤੇ ਨਾ, ਆਪਣੇ ਆਪ ਹਵਾ ਭਰਦਾ, ਆਪਦੀ ਹਵਾ ਆਪੇ ਪੂਰੀ ਰੱਖਦਾ।
ਅੱਛਾ ਜੀ, ਆਪੇ ਇਹ ਮਿਲਟਰੀ ਨੇ ਮੰਗਾਇਆ ਸੀ ਰਸ਼ੀਅਨ ਨਵਾਂ ਹੀ ਟਰੱਕ, ਤੇ ਭਾਈ ਉਹਨਾਂ ਕੋਲ ਹੋ ਗਿਆ ਖਰਾਬ। ਹੁਣ ਸਰਦਾਰ ਜੀ ਨੇ ਇਹ 'ਤੇ ਦਸ ਪੰਦਰਾਂ ਲੱਖ ਲਾ ਕੇ ਚਮਕਾ ਦਿੱਤਾ। ਸ਼ੌਂਕ ਨਿਆਰੇ ਨੇ। ਆ ਦੇਖੋ ਗੱਡੀਆਂ, ਮਰੂਤੀ ਵੀ ਖੜੀ ਆ ਨਵੀਂ ਐਨ, ਆਹ ਨਿੱਕੀ ਮਰੂਤੀ ਜਿੱਦਣ ਚੱਲੀ ਸੀ।
ਬੈਠੋ ਬੈਠੋ।
ਆ ਦੇਖੋ ਲੂਨਾ ਸਕੂਟਰੀ ਵੀ ਖੜੀ ਆ, ਕਿਤੇ ਭੁਲੇਖੇ 'ਚ ਨਾ ਰਹਿ ਜਿਓ। ਆ ਇੰਜਣ ਪਏ ਨੇ ਸਰਦਾਰਾਂ ਦੇ ਸਪੇਅਰ। ਆ ਦੇਖੋ ਪਿੱਤਲ ਦੀ ਜੀਪ ਆ, ਜੇ ਤੁਹਾਨੂੰ ਇਹਦੀ ਸਟੋਰੀ ਸੁਣਾ ਦਈਏ ਨਾ ਸਰਬਜੀਤ ਵੀਰ ਜੀ, ਇਹ ਪਿੱਤਲ ਦੀ ਜੀਪ ਆ। ਪੰਜ ਸਾਲ ਇਹਨਾਂ ਨੇ ਉੱਥੇ ਜਾਂਦੇ ਰਹੇ ਨੇ ਜੈਪੁਰ, ਉੱਥੇ ਪਿੱਤਲ ਦੇ ਕੇ ਆਏ, ਇੱਕ ਇੱਕ ਪੀਸ ਲਿਆਂਦਾ, ਪੰਜ ਸਾਲ ਚ ਤਿਆਰ ਕਰਾਈ ਆ ਪਿੱਤਲ ਦੀ ਜੀਪ। ਆ ਲੈ, ਇਹ ਜੇ ਹੁਣ ਕਹੀਏ ਪਿੱਤਲ ਦੀ ਜੀਪ, ਇਹ ਨਾਲੇ ਪਿੱਤਲ ਹਿੰਦੁਸਤਾਨੀ ਪਿੱਤਲ ਫੇਲ ਹੋ ਗਿਆ ਸੀਗਾ, ਫਿਰ ਇਹਨਾਂ ਨੇ ਇੰਗਲੈਂਡ ਤੋਂ ਪਿੱਤਲ ਮੰਗਾਇਆ। ਦੇਖੋ ਇਹ ਨੇ ਸਰਦਾਰਾਂ ਦੇ ਸ਼ੌਂਕ। ਆ ਦੇਖ ਬੁਲਟ ਖੜਾ ਹੈ ਪਿੱਤਲ ਦੀ ਜੀਪ ਚ। ਜਿੱਦਣ ਹੁਣ ਆਏ ਸਰਬਜੀਤ ਵੀਰ ਜੀ ਨੂੰ ਗੇੜੇ ਕਢਾਵਾਂਗੇ, ਦੇਖ ਲਓ ਲੈ ਦੀਂਦਾ ਸਾਰਾ ਪਿੱਤਲ। ਵੱਡੇ ਸਰਦਾਰੋ, ਇਹ ਨੇ ਸ਼ੌਂਕ, ਇਹਦਾ ਕੋਈ ਮੁੱਲ ਹੈਗਾ ਤਾਂ ਦੱਸੋ, ਇਹ ਬੇਮੁੱਲਾ ਧਨ ਆ। ਆਹ ਦੇਖ ਲਓ ਜੌਂਗੇ ਖੜੇ ਹੈਂ, ਐਂ ਲੱਗਦਾ ਫੌਜੀ ਹੁਣੇ ਹੀ ਖੜਾ ਕੇ ਗਏ ਨੇ। ਵਾਹ, ਬੱਲੇ ਬੱਲੇ ਬੱਲੇ। ਵੀਰ ਜੀ ਇਹ ਹੁਣ ਠੀਕ ਟਿਕਾਣੇ ਤੇ ਖੜਾਈ ਆ, ਗੁੱਡ। ਹੁਣ ਇਹਨਾਂ ਨੂੰ ਟਰੰਕਾਂ ਪੇਟੀਆਂ ਵਾਲਾ ਵੀ ਦਿਖਾ ਦਈਏ।
ਚਲੋ ਦਿਖਾ ਦਿੰਦੇ ਆ।
ਐਂ ਦੀ ਚੱਲੀਏ, ਚਲੋ ਚਲੋ ਐਂ ਦੀ ਚੱਲੋ ਬਈ, ਐਂ ਦੀ ਚੱਲੋ।
ਆਏ ਦੀ ਆ ਜਾਓ, ਐਂ ਦੀ ਰਿੱਕਾ ਉਧਰ ਨਹੀਂ ਚੱਲਦੇ ਆ।
ਦੇਖੋ ਵੀਰ ਜੀ ਇੰਨਾ ਮੈਨੇਜ ਹੀ ਨਹੀਂ ਕਰ ਸਕਦਾ ਕੋਈ। ਮੈਂ ਤਾਂ ਰਵੀ ਨਾਲ ਗੱਲਾਂ ਕਰਦਾ ਹੁੰਦਾ, ਮੈਂ ਕਿਹਾ ਰਵੀ ਯਾਰ ਵੀਰ ਜੀ ਰੋਜ਼ ਸਟਾਰਟ ਕਰਾਉਂਦੇ ਹੋਣੇ ਨੇ, ਹੈਂ ਦੱਸ।
ਬਿਲਕੁਲ ਕਰੀ ਦੀਆਂ ਨੇ ਜੀ, ਕਰੀ ਦੀਆਂ ਨੇ ਸਾਰੀਆਂ ਸਰਵਿਸ ਆ ਗਈਆਂ।
ਹਾਂ ਲੈ ਫੁਹਾਰੇ ਚਲਾਤੇ ਇਹ ਨੇ ਸਰਦਾਰ। ਹਜੇ ਤਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਅਸੀਂ, ਵੱਡਾ ਸਾਰਾ ਇੰਜਣ, ਉਹ ਗੱਡਾ ਟਿਕਾਣੇ ਪਹੁੰਚਾਤਾ ਬਈ।
ਭੈਣ ਜੀ, ਅੱਜ ਟੀਵੀ ਵਾਲੇ ਆਏ ਨੇ, ਦੂਰਦਰਸ਼ਨ ਕੇਂਦਰ ਜਲੰਧਰ। ਬਾਕੀ ਹੋਰ ਭੈਣ ਜੀ ਠੀਕ ਹੋ? ਦੂਰਦਰਸ਼ਨ ਕੇਂਦਰ ਜਲੰਧਰ। ਲਓ ਬਈ, ਇੱਧਰ ਨੂੰ ਵੀ ਦੇਖ ਲਓ, ਹਜੇ ਤੁਹਾਨੂੰ ਦਿਖਾਉਣ ਨੂੰ ਬਹੁਤ ਕੁਛ ਆ ਇੱਥੇ ਤਾਂ। ਚਾਹੇ ਸੱਤ ਦਿਨ ਫੋਟੋਆਂ ਖਿੱਚੀ ਜਾਓ, ਵੀਡੀਓ ਬਣਾਈ ਜਾਓ, ਬੜੇ ਮਾਲ ਨੇ ਸਰਦਾਰਾਂ ਕੋਲੇ। ਇਹਦੇ ਵਿੱਚ ਇਹੋ ਜਿਹੀਆਂ ਕਲੈਕਸ਼ਨਾਂ ਪਈਆਂ ਬਈ ਜਿਹੜੀਆਂ ਕਿਤੋਂ ਮਿਲਣੀਆਂ ਨਹੀਂ, ਅਮੁੱਲੇ ਧਨ। ਆ ਦੇਖੋ ਗੱਡਾ ਖੜਾ, ਇਹ ਵੀ ਕਿਤੇ ਬੇਬੇ ਨੂੰ ਕਿਸੇ ਨੇ ਦਾਜ ਚ। ਵੀਰ ਜੀ, ਇਹਦੀ ਕੀ ਹਿਸਟਰੀ ਆ?
ਇਹ ਜੀ ਉੱਨੀ ਸੌ ਚਾਲੀ ਦਾ ਜੀ ਇਹ ਘਰ ਦਾ ਹੀ ਆ, ਇਹ ਘਰ ਦਾ ਹੀ ਆ ਆਪਣੇ ਦਾ।
ਉੱਨੀ ਉੱਨੀ ਸੌ ਚਾਲੀ ਦਾ ਇਹ ਆਪਣਾ ਇਹਨਾਂ ਦਾ ਸਰਦਾਰਾਂ ਦਾ ਗੱਡਾ। ਹਾਂ, ਇੱਥੇ ਬੁੜੀਆਂ ਚੱਕ ਚੱਕ ਕੇ ਪਿੱਤਲ ਦੇ ਭਾਂਡੇ ਵੇਚ ਆਈਆਂ, ਸਟੀਲ ਦੀਆਂ ਕੌਲੀਆਂ ਲੈ ਕੇ ਬਹਿ ਜਾਂਦੀਆਂ, ਸਟੀਲ ਦੇ ਦੇ। ਆ ਦੇਖੋ, ਹਜੇ ਮਾਲ ਤਾਂ ਜਿੰਨਾ ਕੁ ਮੈਂ ਲੰਬਾ ਮ, ਤੁਹਾਡੀ ਪਤਾ ਨਹੀਂ ਕੈਮਰਾ ਕੂਮਰਾ ਮੈਂ ਤਾਂ ਬਣਾ ਦਵਾਂ ਤਾਂ ਇੱਥੇ ਮੁੱਕਣਾ ਹੀ ਨਹੀਂ। ਇੱਕ ਤੁਹਾਨੂੰ ਇਹਦੇ 'ਚ ਹੀ ਦਿਖਾ ਦਿੰਨੇ ਆ। ਉਹ ਦੇਖੋ ਰਸ਼ੀਅਨ, ਵੀਰ ਜੀ ਰਸ਼ੀਅਨ ਹੈ ਨਾ ਇਹ? ਰਸਟਨ ਇੰਜਣ ਆ। ਕਿੱਥੇ ਦਾ ਇਹ ਵੀਰ ਜੀ?
ਇੰਗਲੈਂਡ ਦਾ।
ਇੰਗਲੈਂਡ ਦਾ। ਇਹਦਾ ਸਾਢੇ ਬਾਰਾਂ ਕੁਇੰਟਲ ਦਾ ਚੱਕਾ ਚੱਕਾ ਗਸ਼ ਪੈ ਜਾਣੇ ਆ ਤੁਹਾਡੇ ਸੁਣ ਕੇ ਜੇ ਚੱਕਾ ਚੱਕਣਾ ਹੋਵੇ ਕੱਲਾ, ਬਾਕੀ ਇੰਜਣ ਦੀ ਕੋਈ ਗੱਲ ਨਹੀਂ। ਆਹ ਦੇਖੋ ਪੁਰਜੇ ਦੇਖੋ, ਆਹ ਘਲਾੜੀ ਲਾਈ ਆ।
ਤੁਸੀਂ ਸੁਣ ਰਹੇ ਹੋ ਵੀਕਐਂਡ ਕਲਾਸਿਕ ਰੇਡੀਓ ਸ਼ੋਅ ਖੁਸ਼ਬੂ ਦੇ ਨਾਲ। ਤੁਹਾਨੂੰ ਪਤਾ ਹੈ, ਲਾਲ ਚੰਦ ਜੀ ਤੁੰਬੀ ਦੇ ਰਚਨਹਾਰ ਸੀਗੇ ਤੇ ਰਵਾਇਤੀ ਲੋਕ ਗਾਇਕੀ ਦੇ ਲਾਲ ਵਾਲੇ ਫਕੀਰ ਚੰਦ, ਜੋ ਯਮਲੇ ਜੱਟ ਦੇ ਨਾਂ ਨਾਲ ਜਾਣੇ ਗਏ।
ਆਹ ਲੈ। ਹਾਂ,
ਇਹਨਾਂ ਦਾ ਜਨਮ ਹੋਇਆ ਪਾਕਿਸਤਾਨ ਪੰਜਾਬ ਦੇ ਲਿਆਲਪੁਰ ਡਿਸਟ੍ਰਿਕਟ ਵਿਖੇ ਖੇਰਾ ਰਾਮ ਤੇ ਹਰਨਾਮ ਕੌਰ ਦੇ ਘਰ, ਤੇ ਇਹਨਾਂ ਨੇ ਆਪਣਾ ਬਚਪਨ ਤੇ ਮੁੱਢਲੀ ਜਵਾਨੀ ਸਭ ਐਸੇ ਪਿੰਡ ਬਿਤਾਈ।
ਲੈ ਉਹ ਖੜਾ ਗੰਨਾ, ਇਹ ਇਹਨੂੰ ਲਾਈ ਆ ਇਹਨਾਂ ਨੇ ਘਲਾੜੀ
ਸੰਗੀਤ ਦੀ ਸਭ ਤੋਂ ਪਹਿਲੀ ਪ੍ਰੇਰਨਾ ਇਹਨਾਂ ਨੂੰ ਤੋਂ ਹੀ ਮਿਲੀ।
ਤੇ ਫੇਰ ਇਹ ਰਸ ਪਿਲਾਉਂਦੇ ਨੇ ਆਏ ਗੋਏ ਸੱਜਣ ਪਿਆਰਿਆਂ ਨੂੰ।
ਇਹ ਆਪਣੇ ਨਾਨਾ ਜੀ ਕੋਲ ਸਾਰਾ ਦਿਨ ਬੈਠ ਕੇ ਉਹਨਾਂ ਨੂੰ ਗਾਉਂਦੇ ਸੁਣਦੇ। ਸੁਰੀਲਾ ਵਜਾਉਣਾ ਵੀ ਇਹਨਾਂ ਨੇ ਛੋਟੀ ਉਮਰ ਕੋਲੋਂ ਹੀ ਸਿੱਖਿਆ।
ਕਿਉਂ ਹਰਸ਼? ਲੈ ਬਈ।
ਇਸੇ ਕਰਕੇ।